ਇੱਕ ਘਰ ਜਿਸ ਦੇ ਵਿਹੜੇ ਵਿੱਚ ਹੁਣ ਸਿਰਫ ਖਾਮੋਸ਼ੀ ਉੱਗਦੀ ਹੈ। ਸੋਚੋ, ਜੇਕਰ ਕਿਸੇ ਘਰ ਦਾ ਜਵਾਨ ਪੁੱਤ ਦੁਨੀਆ ਤੋਂ ਚਲਾ ਜਾਵੇ ਤਾਂ ਉਸ ਘਰ ਤੇ ਕੀ ਬੀਤਦੀ ਹੈ। ਪਰ Tarn Taran ਦੇ ਪਿੰਡ Chola Sahib ਵਿੱਚ ਇੱਕ ਅਜਿਹਾ ਘਰ ਹੈ ਜਿੱਥੇ ਸਿਰਫ ਪੁੱਤ ਨਹੀਂ ਗਿਆ। ਪੁੱਤ ਦੀ ਮੌਤ ਤੋਂ ਚਾਰ ਸਾਲ ਬਾਅਦ ਪਰਿਵਾਰਕ ਸੂਤਰਾਂ ਅਨੁਸਾਰ ਉਸ ਦੇ ਬਜ਼ੁਰਗ ਪਿਤਾ ਅਤੇ ਦੂਜੇ ਭਰਾ ਨੂੰ ਵੀ ਹਿਰਾਸਤ ਵਿੱਚ ਲੈ ਜਾਇਆ ਗਿਆ ਅਤੇ ਉਹ ਲਾਪਤਾ ਹੋ ਗਏ। ਨਾ ਕੋਈ ਕਬਰ, ਨਾ ਕੋਈ ਸਿਵਾ, ਨਾ ਕੋਈ ਰਿਕਾਰਡ। ਸਿਰਫ ਤਿੰਨ ਸ਼ਬਦ ਬਾਕੀ ਰਹਿ ਗਏ: ਲਾਪਤਾ, ਲਾਪਤਾ, ਲਾਪਤਾ। ਇਹ ਦਾਸਤਾਨ ਉਸੇ ਗਾਇਬ ਹੋਏ ਇਨਸਾਫ ਦੀ ਹੈ। ਇਹ ਅੱਸੀ ਅਤੇ ਨੱਬੇ ਦਾ ਉਹ ਦੌਰ ਸੀ ਜਦੋਂ ਪੰਜਾਬ ਦੇ ਪਿੰਡਾਂ ਵਿੱਚ ਕਾਨੂੰਨ ਤੋਂ ਵੱਧ ਡਰ ਅਤੇ ਅਣਸੁਰੱਖਿਅਤਾ ਮਹਿਸੂਸ ਕੀਤੀ ਜਾਂਦੀ ਸੀ। ਇਤਿਹਾਸਿਕ ਰਿਕਾਰਡ ਦੱਸਦੇ ਹਨ ਕਿ ਉਸ ਸਮੇਂ ਦੀ ਹਨੇਰੀ ਨੇ ਕਿਸੇ ਨੂੰ ਨਹੀਂ ਬਖਸ਼ਿਆ। ਮੀਡੀਆ ਰਿਪੋਰਟਾਂ ਮੁਤਾਬਿਕ ਉਸ ਦੌਰ ਵਿੱਚ ਬੱਸਾਂ ਵਿੱਚ ਸਾਡੇ ਬੇਕਸੂਰ ਹਿੰਦੂ ਭਰਾ ਵੀ ਮਾਰੇ ਗਏ ਅਤੇ ਬੇਕਸੂਰ ਬੇਗਿਣਤ ਸਿੱਖ ਨੌਜਵਾਨ ਵੀ ਮਾਰੇ ਗਏ। ਧਰਮ ਦੀ ਕੋਈ ਪਛਾਣ ਇਸ ਦਰਦ ਵਿੱਚ ਨਹੀਂ ਸੀ। ਲਹੂ ਸਭ ਦਾ ਇੱਕੋ ਰੰਗ ਦਾ ਸੀ। ਪਰ ਅੱਜ ਅਸੀਂ ਇੱਕ ਖਾਸ ਕੇਸ ਦੀ ਫਾਈਲ ਖੋਲ੍ਹਣ ਜਾ ਰਹੇ ਹਾਂ, ਜੋ ਇਹ ਸਵਾਲ ਖੜ੍ਹਾ ਕਰਦੀ ਹੈ ਕਿ ਜਦੋਂ ਸਿਸਟਮ ਵਿਗੜਦਾ ਹੈ ਤਾਂ ਉਹ ਸੰਵਿਧਾਨ ਨੂੰ ਕਿਵੇਂ ਕਸੌਟੀ ਤੇ ਰੱਖਦਾ ਹੈ। ਇਸ ਇਤਿਹਾਸ ਦੀ ਸ਼ੁਰੂਆਤ ਹੁੰਦੀ ਹੈ ਸਰਦਾਰ ਦਇਆ ਸਿੰਘ ਤੋਂ, Chola Sahib ਦਾ ਇੱਕ ਪੜ੍ਹਿਆ ਲਿਖਿਆ ਨੌਜਵਾਨ। ਉਹ ਕਾਲਜ ਤੋਂ ਗ੍ਰੈਜੂਏਟ ਸੀ, ਪਰ ਹਾਲਾਤਾਂ ਨੇ ਕਰਵਟ ਲਈ। ਇਤਿਹਾਸਿਕ ਰਿਕਾਰਡ ਦੱਸਦੇ ਹਨ ਕਿ ਕੁਝ ਸਿਸਟਮ ਦੀਆਂ ਨਾਕਾਮੀਆਂ, ਕੁਝ ਜਜ਼ਬਾਤ, ਦਇਆ ਸਿੰਘ ਨੇ ਹਥਿਆਰਬੰਦ ਅੰਦੋਲਨ ਵਿੱਚ ਸ਼ਾਮਿਲ ਹੋਣ ਦਾ ਫੈਸਲਾ ਕੀਤਾ। ਇੱਥੇ ਸਪਸ਼ਟ ਕਰ ਦਈਏ, ਸਾਡਾ ਮਕਸਦ ਕਿਸੇ ਹਿੰਸਕ ਕਾਰਵਾਈ ਨੂੰ ਸਹੀ ਠਹਿਰਾਉਣਾ ਨਹੀਂ ਹੈ। ਸਾਡਾ ਕੰਮ ਇੱਕ ਪੱਤਰਕਾਰ ਵਜੋਂ ਇਹ ਹੈ ਕਿ ਅਸੀਂ ਉਹਨਾਂ ਹਾਲਾਤਾਂ ਨੂੰ ਸਮਝੀਏ ਜਿਨ੍ਹਾਂ ਨੇ ਇੱਕ ਪੜ੍ਹੇ ਲਿਖੇ ਨੌਜਵਾਨ ਨੂੰ ਇਹ ਰਾਹ ਚੁਣਨ ਲਈ ਮਜਬੂਰ ਕੀਤਾ। ਅਤੇ ਸਭ ਤੋਂ ਜ਼ਰੂਰੀ, ਇਹ ਦਾਸਤਾਨ ਉਸ ਕਾਨੂੰਨੀ ਅਤੇ ਸੰਵਿਧਾਨਿਕ ਸੰਕਟ ਦੀ ਹੈ ਜਿਸ ਵਿੱਚ ਇੱਕ ਪੂਰੇ ਬੇਕਸੂਰ ਪਰਿਵਾਰ ਨੂੰ ਆਪਣੇ ਅਧਿਕਾਰਾਂ ਤੋਂ ਮਹਿਰੂਮ ਕਰ ਦਿੱਤਾ ਗਿਆ, ਬਿਨਾਂ ਕਿਸੇ ਮੁਕੱਦਮੇ, ਬਿਨਾਂ ਕਿਸੇ ਕਾਨੂੰਨੀ ਪ੍ਰਕਿਰਿਆ ਦੇ। ਦਸ ਜਨਵਰੀ ਉੱਨੀ ਸੌ ਅਠਾਸੀ, ਪੁਲਿਸ ਰਿਕਾਰਡ ਦੱਸਦੇ ਹਨ ਕਿ ਇੱਕ ਮੁਕਾਬਲੇ ਵਿੱਚ ਦਇਆ ਸਿੰਘ ਦੀ ਮੌਤ ਹੋ ਗਈ। ਪਰਿਵਾਰਿਕ ਦਾਅਵੇ ਅਤੇ ਕੁਝ ਮਨੁੱਖੀ ਅਧਿਕਾਰ ਕਾਰਕੁਨ ਇਸ ਮੁਕਾਬਲੇ ਦੀ ਪਾਰਦਰਸ਼ਿਤਾ ਤੇ ਗੰਭੀਰ ਸਵਾਲ ਚੁੱਕਦੇ ਹਨ ਅਤੇ ਇਸ ਨੂੰ ਨਿਆਂਇਕ ਜਾਂਚ ਦੇ ਲਾਇਕ ਮਾਮਲਾ ਮੰਨਦੇ ਹਨ। ਇਹ ਸਵਾਲ ਅੱਜ ਵੀ ਅਣਸੁਲਝਾ ਹੈ। ਇੱਥੇ ਆ ਕੇ ਇੱਕ ਘਟਨਾ ਖਤਮ ਹੋਣੀ ਚਾਹੀਦੀ ਸੀ, ਪਰ ਅਸਲ ਜ਼ੁਲਮ ਦਾ ਦੌਰ ਤਾਂ ਇੱਥੋਂ ਸ਼ੁਰੂ ਹੋਇਆ। ਸਾਲ ਬੀਤਦੇ ਗਏ। ਪਰਿਵਾਰ ਆਪਣੇ ਪੁੱਤ ਦੇ ਗਮ ਵਿੱਚ ਡੁੱਬਿਆ ਹੋਇਆ ਸੀ, ਪਰ ਉੱਨੀ ਸੌ ਬਾਨਵੇਂ ਵਿੱਚ ਪੁਲਿਸ ਦੀਆਂ ਗੱਡੀਆਂ ਫੇਰ ਉਸੇ ਦਰਵਾਜ਼ੇ ਤੇ ਆ ਰੁਕੀਆਂ। ਇਸ ਵਾਰ ਉਹਨਾਂ ਨੂੰ ਦਇਆ ਸਿੰਘ ਨਹੀਂ ਚਾਹੀਦਾ ਸੀ, ਉਹ ਤਾਂ ਜਾ ਚੁੱਕਾ ਸੀ। ਇਸ ਵਾਰ ਮਨੁੱਖੀ ਅਧਿਕਾਰ ਰਿਪੋਰਟਾਂ ਮੁਤਾਬਿਕ ਪੁਲਿਸ ਨੇ ਹਿਰਾਸਤ ਵਿੱਚ ਲਿਆ ਉਸ ਦੇ ਬਜ਼ੁਰਗ ਪਿਤਾ ਸਰਦਾਰ ਸੁਰਜੀਤ ਸਿੰਘ ਨੂੰ ਅਤੇ ਉਸ ਦੇ ਦੂਜੇ ਭਰਾ ਭਗਵੰਤ ਸਿੰਘ ਨੂੰ, ਜੋ ਖੇਤੀ ਕਰਕੇ ਘਰ ਚਲਾ ਰਿਹਾ ਸੀ। ਪਰਿਵਾਰਿਕ ਅਤੇ ਮਨੁੱਖੀ ਅਧਿਕਾਰ ਰਿਪੋਰਟਾਂ ਮੁਤਾਬਿਕ ਉਹਨਾਂ ਨੂੰ ਪੁੱਛਗਿੱਛ ਲਈ ਲੈ ਜਾਇਆ ਗਿਆ। ਘਰ ਦੀਆਂ ਔਰਤਾਂ ਪਿੱਛੇ ਰਹਿ ਗਈਆਂ, ਇਸ ਉਮੀਦ ਵਿੱਚ ਕਿ ਸ਼ਾਮ ਤੱਕ ਵਾਪਸ ਆ ਜਾਣਗੇ, ਪਰ ਉਹ ਸ਼ਾਮ ਕਦੇ ਨਹੀਂ ਆਈ।
ਪਰਿਵਾਰ ਨੇ ਥਾਣਿਆਂ ਦੀ ਖਾਕ ਛਾਣੀ, ਹਰ ਅਫਸਰ ਅੱਗੇ ਹੱਥ ਜੋੜੇ, ਪਰ ਹਰ ਜਗ੍ਹਾ ਤੋਂ ਇੱਕੋ ਰਟਿਆ ਰਟਾਇਆ ਜਵਾਬ ਮਿਲਿਆ ਕਿ ਬੰਦੇ ਸਾਡੇ ਕੋਲ ਨਹੀਂ ਹਨ। ਸਾਡਾ ਸੰਵਿਧਾਨ Article ਇੱਕੀ ਦੇ ਤਹਿਤ ਹਰ ਨਾਗਰਿਕ ਨੂੰ ਜੀਣ ਦਾ ਅਤੇ ਆਪਣੀ ਆਜ਼ਾਦੀ ਦੇ ਅਨੁਸਾਰ ਜੀਣ ਦਾ ਹੱਕ ਦਿੰਦਾ ਹੈ। ਕਾਨੂੰਨ ਕਹਿੰਦਾ ਹੈ ਕਿ ਅਪਰਾਧ ਦੀ ਸਜ਼ਾ ਸਿਰਫ ਦੋਸ਼ੀ ਨੂੰ ਮਿਲ ਸਕਦੀ ਹੈ, ਨਾ ਕਿ ਉਸ ਦੇ ਪਰਿਵਾਰ ਨੂੰ, ਨਾ ਉਸ ਦੇ ਬੇਕਸੂਰ ਬੱਚਿਆਂ ਨੂੰ। ਪਰ ਇੱਥੇ ਸਵਾਲ ਇਹ ਸੀ ਕਿ ਕੀ ਇੱਕ ਪੁੱਤ ਦਾ ਪਿਤਾ ਹੋਣਾ ਕੋਈ ਗੁਨਾਹ ਸੀ? ਕੀ ਉਸ ਦਾ ਭਰਾ ਹੋਣਾ ਕੋਈ ਅਪਰਾਧ ਸੀ? ਬਿਨਾਂ ਕਿਸੇ ਐਫ ਆਈ ਆਰ ਦੇ, ਬਿਨਾਂ ਕਿਸੇ ਅਦਾਲਤੀ ਪੇਸ਼ੀ ਦੇ ਦੋ ਜਿਉਂਦੇ ਜਾਗਦੇ ਇਨਸਾਨ ਲਾਪਤਾ ਹੋ ਗਏ ਅਤੇ ਅੱਜ ਤੱਕ ਉਹਨਾਂ ਦੀ ਕੋਈ ਅਧਿਕਾਰਿਕ ਜਾਣਕਾਰੀ ਸਾਹਮਣੇ ਨਹੀਂ ਆਈ। ਇਹ ਸਿਰਫ ਸਰੀਰਕ ਮੌਤ ਨਹੀਂ ਸੀ, ਇਹ ਉਸ ਪਰਿਵਾਰ ਦਾ ਆਰਥਿਕ ਕਤਲ ਸੀ। ਜਦੋਂ ਘਰ ਦੇ ਸਾਰੇ ਕਮਾਉਣ ਵਾਲੇ ਮਰਦ ਚਲੇ ਜਾਣ ਤਾਂ ਪਿੱਛੇ ਖੇਤਾਂ ਨੂੰ ਕੌਣ ਵਾਹੇਗਾ? ਉਸ ਘਰ ਦੀ ਹਾਲਤ ਅਜਿਹੀ ਹੋ ਗਈ ਸੀ ਕਿ ਗੁਆਂਢੀ ਵੀ ਡਰ ਦੇ ਮਾਰੇ ਮਦਦ ਨਹੀਂ ਕਰ ਸਕਦੇ ਸਨ। ਉਹ ਜਾਣਦੇ ਸਨ ਕਿ ਇਹ ਪਰਿਵਾਰ ਬੇਕਸੂਰ ਹੈ, ਪਰ ਉਸ ਦੌਰ ਦੇ ਖੌਫ ਅਤੇ ਅਣਸੁਰੱਖਿਅਤਾ ਦੇ ਮਾਹੌਲ ਨੇ ਗੁਆਂਢੀਆਂ ਦੇ ਬੁੱਲ੍ਹ ਵੀ ਸੀ ਦਿੱਤੇ ਸਨ। ਸਭ ਕੁਝ ਸਾਹਮਣੇ ਹੋ ਰਿਹਾ ਸੀ, ਪਰ ਕਾਨੂੰਨੀ ਪ੍ਰਕਿਰਿਆਵਾਂ ਵਿੱਚ ਪਾਰਦਰਸ਼ਿਤਾ ਦੀ ਘਾਟ ਸੀ। ਅੱਜ ਦਹਾਕੇ ਬੀਤ ਚੁੱਕੇ ਹਨ, ਸਰਕਾਰਾਂ ਬਦਲ ਗਈਆਂ, ਪੁਲਿਸ ਵਾਲੇ ਰਿਟਾਇਰ ਹੋ ਕੇ ਆਪਣੇ ਘਰਾਂ ਵਿੱਚ ਆਰਾਮ ਨਾਲ ਬੈਠੇ ਹਨ, ਪਰ Chola Sahib ਦਾ ਉਹ ਘਰ ਅੱਜ ਵੀ ਚੀਖ-ਚੀਖ ਕੇ ਸਵਾਲ ਪੁੱਛ ਰਿਹਾ ਹੈ। ਸਵਾਲ ਇਹ ਨਹੀਂ ਕਿ ਦਇਆ ਸਿੰਘ ਸਹੀ ਸੀ ਜਾਂ ਗਲਤ, ਸਵਾਲ ਇਹ ਹੈ ਕਿ ਭਾਰਤ ਵਰਗੇ ਲੋਕਤੰਤਰੀ ਦੇਸ਼ ਵਿੱਚ ਇੱਕ ਬਜ਼ੁਰਗ ਪਿਤਾ ਅਤੇ ਇੱਕ ਕਿਸਾਨ ਭਰਾ ਦਾ ਇਸ ਤਰ੍ਹਾਂ ਲਾਪਤਾ ਹੋ ਜਾਣਾ ਕਿਹੜੇ ਕਾਨੂੰਨ ਦਾ ਹਿੱਸਾ ਸੀ? ਇਹ ਦਸਤਾਵੇਜ਼ ਸ਼ਾਇਦ ਸਰਕਾਰੀ ਦਫ਼ਤਰਾਂ ਵਿੱਚ ਕਿਤੇ ਬੰਦ ਹੋ ਚੁੱਕੇ ਹਨ, ਪਰ ਇਤਿਹਾਸ ਦੀ ਕਚਹਿਰੀ ਵਿੱਚ ਇਹ ਕੇਸ ਹਮੇਸ਼ਾ ਚੱਲਦਾ ਰਹੇਗਾ।
ਸੰਗਤ ਜੀ, ਇਸ ਪਲੇਟਫਾਰਮ ਤੇ ਸਾਡੀ ਵਾਪਸੀ ਦਾ ਮਕਸਦ ਸਿਰਫ ਇੱਕ ਹੀ ਹੈ, ਕਿਉਂਕਿ ਜੋ ਫਾਈਲਾਂ ਮਿੱਟੀ ਵਿੱਚ ਦੱਬੀਆਂ ਪਈਆਂ ਨੇ, ਉਹਨਾਂ ਨਾਲ ਜੁੜਿਆ ਸੱਚ ਸਾਹਮਣੇ ਆਉਣਾ ਬਹੁਤ ਹੀ ਜ਼ਰੂਰੀ ਹੈ। ਇਹ ਸਿਰਫ ਇੱਕ ਵੀਡੀਓ ਨਹੀਂ, ਇਹ ਸਾਡੀ ਕੋਸ਼ਿਸ਼ ਹੈ ਉਸ ਇਤਿਹਾਸ ਨੂੰ ਸਾਂਭਣ ਦੀ ਜੋ ਹੌਲੀ-ਹੌਲੀ ਸਾਡੀਆਂ ਯਾਦਾਂ ਅਤੇ ਗੱਲਾਂ ਬਾਤਾਂ ਵਿੱਚੋਂ ਪਿੱਛੇ ਧੱਕਿਆ ਜਾ ਰਿਹਾ ਹੈ। ਜੇ ਅੱਜ ਅਸੀਂ ਵੀ ਚੁੱਪ ਕਰ ਗਏ ਤਾਂ ਸ਼ਾਇਦ ਇਹ ਸੱਚ, ਇਹ ਦਰਦ ਅਤੇ ਇਹ ਸਬਕ ਹਮੇਸ਼ਾ ਲਈ ਲਾਪਤਾ ਹੋ ਜਾਣਗੇ ਅਤੇ ਆਉਣ ਵਾਲੀ ਪੀੜ੍ਹੀ ਕਦੇ ਜਾਣ ਹੀ ਨਹੀਂ ਸਕੇਗੀ ਕਿ ਉਹਨਾਂ ਦੇ ਬਜ਼ੁਰਗਾਂ ਨੇ ਕੀ ਕੀ ਹੰਢਾਇਆ ਹੈ। ਫਰਕ ਸਿਰਫ ਇੰਨਾ ਹੈ ਕਿ ਇਸ ਵਾਰ ਸਾਡੀ ਮੰਜ਼ਲ ਉਹੀ ਹੈ, ਬਸ ਰਾਹ ਅਸੀਂ ਆਪਣਾ ਬਦਲ ਲਿਆ ਹੈ, ਕਿਉਂਕਿ ਰਸਤੇ ਭਾਵੇਂ ਬਦਲਦੇ ਰਹਿਣ, ਪਰ ਇਹ ਸਫ਼ਰ ਰੁਕਣਾ ਨਹੀਂ ਚਾਹੀਦਾ। ਇਹ ਸਫ਼ਰ ਸਿਰਫ ਇੱਕ ਬੰਦੇ ਦਾ ਨਹੀਂ, ਸਾਡੇ ਸਭ ਦਾ ਸਾਂਝਾ ਹੈ। ਜੇ ਤੁਹਾਨੂੰ ਲੱਗਦਾ ਹੈ ਕਿ ਇਹ ਆਵਾਜ਼ ਹਮੇਸ਼ਾ ਜਿੰਦਾ ਰਹਿਣੀ ਚਾਹੀਦੀ ਹੈ, ਤਾਂ ਇਹ ਤੁਹਾਡਾ ਆਪਣਾ ਸਾਂਝਾ ਪਲੇਟਫਾਰਮ ਹੈ। ਇਸ ਨਾਲ ਜੁੜ ਕੇ ਇਸ ਆਵਾਜ਼ ਨੂੰ ਮਜ਼ਬੂਤ ਕਰੋ ਅਤੇ ਇਸ ਵੀਡੀਓ ਨੂੰ ਹੋਰ ਲੋਕਾਂ ਨਾਲ ਸਾਂਝਾ ਕਰਕੇ ਇਸ ਇਤਿਹਾਸ ਦੇ ਪਹਿਰੇਦਾਰ ਬਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।